ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਾਂਗੇ ਲੈਸ ਤੇ ਪੱਟੀ ਲਾਣੀ, ਤੇ ਇਹ ਬਿਲਕੁਲ ਸੌਖਾ ਤੇ ਸਿੰਪਲ ਤਰੀਕਾ ਤੇ ਬਿਲਕੁਲ ਸੌਖਾ ਡਿਜ਼ਾਈਨ ਆ। ਤੇ ਜਿਹੜੇ ਬਿਗਨਰਸ ਨੇ ਉਹਨਾਂ ਵਾਸਤੇ, ਤੇ ਜਿਹੜੇ ਨਵੇਂ ਹਨਾ ਸਿਲਾਈ ਮਤਲਬ ਕਿ ਨਵੀਂ ਨਵੀਂ ਸਿੱਖਦੇ ਨੇ ਹਨਾ, ਉਹਨਾਂ ਨੂੰ ਸਿੰਪਲ ਜਿਹੇ ਡਿਜ਼ਾਈਨ ਪਾਣੇ ਕਿ ਪਹਿਲਾਂ ਸਿੰਪਲ ਹੀ ਪਾਣੇ ਚਾਹੀਦੇ ਨੇ ਹਨਾ, ਸਾਫੀ ਆ ਜਾਂਦੀ ਹੈ ਤੇ ਨਾਲੇ ਹੱਥ ਬੈਠ ਜਾਂਦਾ ਜੀ। ਤੇ ਉਹਨਾਂ ਵਾਸਤੇ ਇਹ ਵੀਡੀਓ ਬਹੁਤ ਕੰਮ ਦੀ ਹੈ। ਦੇਖੋ, ਇਹ ਜਿਹੜੀ ਪੱਟੀ ਹੈ, ਮੈਨੇ ਇਹ ਚਿਕਨ ਦਾ ਕੱਪੜਾ ਲੈ ਕੇ ਤੇ ਮੈਨੇ ਜਿੰਨੀ ਵੀ ਆਪਾਂ ਨੇ ਰੱਖਣੀ ਆ ਦੋ ਢਾਈ ਇੰਚ ਚੌੜੀ, ਤੇ ਆਪਾਂ ਅੱਧਾ ਅੱਧਾ ਇੰਚ ਵੱਧ ਰੱਖ ਲਾਂਗੇ ਤੇ ਅੱਧਾ ਇੰਚ ਆਪਾਂ ਮੋੜ ਕੇ ਅੰਦਰ ਨੂੰ ਤੇ ਆਪਾਂ ਪ੍ਰੈਸ ਕਰ ਲੈਣੀ ਆ, ਤੇ ਆਪਣੀ ਸਿੱਧੀ ਪੱਟੀ ਬਣ ਜੇਗੀ। ਦੇਖੋ ਹਨਾ, ਤੇ ਮੈਨੇ ਨੀਚੇ ਲੈਸ ਧਰ ਕੇ ਤੇ ਉੱਪਰ ਪੱਟੀ ਦੇ ਨੀਚੇ ਲੈਸ ਧਰ ਕੇ, ਤੇ ਜਿੰਨੀ ਕੁ ਮੈਨੇ ਲੈਸ ਬਾਹਰ ਰੱਖਣੀ ਹੈ ਜੀ, ਉਨੀ ਕੁ ਤੇ ਮੈਨੇ ਬਾਹਰ ਰੱਖ ਲਈ, ਤੇ ਬਾਕੀ ਤੇ ਮੈਂ ਵਿੱਚ ਕਰਕੇ ਸਿਲਾਈ ਲਾ ਦੇਣੀ ਆ। ਤੇ ਸਿਲਾਈ ਹੈ ਜਿਹੜੀ ਆਪਾਂ ਨੇ ਬਿਲਕੁਲ ਕਿਨਾਰੇ ਤੇ ਲਾਣੀ ਆ, ਤੇ ਨਾ ਲੈਸ ਤੇ ਚੜਾਉਣੀ ਆ ਤੇ ਨਾ ਬਾਹਰ ਕੱਢਣੀ ਆ, ਬਿਲਕੁਲ ਕਿਨਾਰੇ ਤੇ ਕੱਪੜੇ ਦੇ ਸਿਲਾਈ ਲਾਣੀ ਆ ਆਪਾਂ ਨੇ। ਤੇ ਦੇਖੋ, ਆਪਣੀ ਪੱਟੀ ਕਿੰਨੀ ਸੋਹਣੀ ਲੱਗ ਗਈ ਜੀ, ਤੇ ਬਹੁਤਾ ਟਾਈਮ ਵੀ ਨਹੀਂ ਲੱਗਿਆ ਹਨਾ। ਤੇ ਆਪਾਂ ਨੂੰ ਸੀਧ 'ਚ ਪਹਿਲਾਂ ਨਿਸ਼ਾਨੀ ਲਾ ਲੈਣੀ ਚਾਹੀਦੀ ਹੈ ਆਪਾਂ ਨੇ, ਜਿੰਨੀ ਵੀ ਹੈ ਨਾ ਦੋਨੇ ਪਾਸੇ ਨਿਸ਼ਾਨੀ ਲਾ ਕੇ ਫੇਰ ਆਪਾਂ ਨੇ ਪੱਟੀ ਲਾਣੀ ਆ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿੰਟੈਕਸ। ਤੇ ਜੇ ਆਪਾਂ ਨੇ ਪਿੰਟੈਕਸ ਪਾਣੇ ਹੁੰਦੇ ਨੇ, ਆਪਾਂ ਨੂੰ ਇੱਕ ਡੇਢ ਇੰਚ ਲੰਬਾਈ ਜ਼ਿਆਦਾ ਲੈਣੀ ਚਾਹੀਦੀ ਆ। ਜਿੰਨੇ ਵੀ ਵੀ ਪਾਣੇ ਆ ਤੁਸੀਂ ਮੋਟੇ ਚੌੜੇ, ਉਨੀ ਲੰਬਾਈ ਲੈਣੀ ਆਪਾਂ ਨੇ ਜ਼ਿਆਦਾ। ਤੇ ਮੈਨੇ ਇਹ ਚਾਰ ਪਿੰਟੈਕਸ ਪਾਏ ਨੇ ਜੀ, ਦੇਖੋ। ਤੇ ਹੁਣ ਆਪਾਂ ਜਿਵੇਂ ਘੇਰਾ ਮੋੜਾਂਗੇ ਹਨਾ, ਤੇ ਘੇਰੇ ਤੇ ਵੀ ਆਪਾਂ ਲੈਸ ਲਾਵਾਂਗੇ ਜੀ। ਦੇਖੋ ਦੇਖੋ ਜਿਹੜੀ ਕਮੀਜ਼ ਆ ਆਪਣੀ ਉਹ ਪੁੱਠੀ ਆ, ਤੇ ਜਿਹੜਾ ਆਪਣਾ ਲੈਸ ਆ ਉਹ ਉੱਪਰ ਨੂੰ ਸਿੱਧੀ ਆ, ਕਮੀਜ਼ ਆਪਣੀ ਪੁੱਠੀ ਆ ਉੱਪਰ ਨੂੰ। ਤੇ ਜਿਹੜੀ ਆਪਣੀ ਕਟਾਊਂ ਜੇ ਛੱਡ ਕੇ ਆਪਾਂ ਹਨਾ ਬਿੰਦੂ ਜੇ, ਤੇ ਜਿਹੜੀ ਮਤਲਬ ਕਿ ਕੰਨੀ ਆ ਲੈਸ ਦੀ, ਉਸ ਦੇ ਉੱਪਰ ਸਿਲਾਈ ਲਾਣੀ ਆ ਆਪਾਂ ਨੇ, ਜਿੰਨੀ ਕੁ ਵੀ ਜਾਲੀ ਜੀ ਆ ਵਿੱਚ ਦੀ ਉਹਦੇ ਸੀਧ ਵਿੱਚ। ਤੇ ਆਪਾਂ ਨੇ ਹੁਣ ਦੇਖੋ ਲੈਸ ਲਾ ਲਈ ਜੀ। ਆਪਾਂ ਨੇ ਕੀ ਕਰਨਾ, ਜਿਹੜਾ ਆਪਾਂ ਨੇ ਅੱਧਾ ਇੰਚ ਕੱਪੜਾ ਛੱਡਿਆ ਉਹਨੂੰ ਨੀਚੇ ਨੂੰ ਹੱਥ ਨਾਲ ਮੋੜ ਲੈਣਾ ਤੇ ਲੈਸ ਆਪਾਂ ਨੇ ਇਸ ਤਰੀਕੇ ਉੱਪਰ ਕੱਢ ਲੈਣੀ ਆ। ਤੇ ਇਹ ਬਹੁਤ ਸੁਖਾਲਾ ਤਰੀਕਾ ਹਨਾ, ਤੇ ਮਤਲਬ ਕਿ ਸੋਹਣਾ ਵੀ ਲੱਗਦਾ ਐਵੇਂ ਡਿਜ਼ਾਈਨ ਪਾਏ ਹੋਏ, ਕਿਉਂਕਿ ਫਿੱਕੇ ਜਿਹੇ ਰੰਗਾਂ 'ਤੇ ਲੈਸਾਂ ਲਾਈ ਵੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਗਰਮੀ ਵਿੱਚ ਜ਼ਿਆਦਾਤਰ ਲੈਸਾਂ ਹੀ ਚੱਲਦੀਆਂ ਨੇ ਹਨਾ। ਤੇ ਇਸ ਤਰੀਕੇ ਆਪਾਂ ਇਹਨੂੰ ਸੈੱਟ ਕਰ ਲਾਂਗੇ ਚੰਗੀ ਤਰ੍ਹਾਂ, ਜਿੰਨਾ ਕੁ ਵੀ ਆਪਾਂ ਨੂੰ ਮੋੜਨਾ ਓਨੀ ਕੁ ਆਪਾਂ ਨੇ ਨਿਸ਼ਾਨੀ ਲਾ ਲੈਣੀ ਆ ਦੋਨੇ ਪਾਸੇ, ਜਿੰਨਾ ਕੁ ਆਪਾਂ ਨੇ ਘੇਰਾ ਫੋਲਡ ਕਰਨਾ ਜੀ। ਦੇਖੋ, ਆਪਾਂ ਇਸ ਤਰੀਕੇ ਇਹਨੂੰ ਮੋੜ ਲਾਂਗੇ ਤੇ ਫਿਰ ਆਪਾਂ ਨੇ ਕੱਪੜੇ ਦੇ ਨਾਲ ਨਾਲ ਸਿਲਾਈ ਲਾਉਣੀ ਆ, ਜਿੰਨਾ ਕੁ ਵੀ ਆਪਣਾ ਇਹ ਲੈਸ ਛੱਡ ਕੇ ਤੇ ਕੱਪੜੇ ਦੇ ਕੰਨੀ ਤੇ ਸਿਲਾਈ ਲਾਉਣੀ ਆ ਬਿਲਕੁਲ ਬਰੀਕੀ ਨਾਲ ਜੀ।
ਤੇ ਤਾਂ ਹੀ ਆਪਣੀ ਲੈਸ ਆ ਜਿਹੜੀ ਉਹ ਸਿੱਧੀ ਲੱਗੂਗੀ। ਦੇਖੋ, ਇਸ ਤਰੀਕੇ ਆਪਣੀ ਲੈਸ ਲੱਗ ਗਈ ਤੇ ਹੁਣ ਆਪਾਂ ਇਹਨੂੰ ਨੀਚੇ ਨੂੰ ਮੋੜ ਦਾਂਗੇ, ਇਹਦੀ ਆਪਾਂ ਕਰਾਂਗੇ ਤਰਪਾਈ। ਤੇ ਲੈਸ ਆ ਜਿਹੜੀ ਇਸ ਤਰੀਕੇ ਆਪਣੀ ਦੇਖੋ ਹੇਠਾਂ ਨਿਕਲ ਆਵੇਗੀ, ਹੈ ਨਾ। ਤੇ ਦੇਖੋ, ਬਿਲਕੁਲ ਸੌਖਾ ਜਿਹਾ ਤੇ ਸਿੰਪਲ ਜਿਹਾ ਡਿਜ਼ਾਈਨ ਆ ਇਹ, ਤੇ ਇਹਨੂੰ ਬਿਲਕੁਲ ਟਾਈਮ ਵੀ ਨਹੀਂ ਲੱਗਿਆ ਹੈਗਾ ਪਾਉਣ ਨੂੰ, ਹੈ ਨਾ। ਤੇ ਜਿਹੜੇ ਸਿੱਖਦੇ ਨੇ ਉਹਨਾਂ ਵਾਸਤੇ ਬਹੁਤ ਸੋਹਣੀ ਵੀਡੀਓ ਹੈ ਜੀ। ਦੇਖੋ, ਦੇਖ ਜ਼ਰੂਰ ਦੇਖਿਓ ਐਂਡ ਤੱਕ ਤੇ ਦੇਖ ਕੇ ਆਪਣਾ, ਹੈ ਨਾ, ਆਪਣੇ ਕਿਸੇ ਵੀ ਸੂਟਾਂ ਵਿੱਚ ਇਹ ਡਿਜ਼ਾਈਨ ਪਾ ਕੇ ਦੇਖਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਵੀ ਕਰਿਓ। ਤੇ ਹੁਣ ਆਪਾਂ ਇਹਦੇ ਨਾਲ ਨਾਲ ਆਪਾਂ ਨੇ ਸਿਲਾਈ ਲਾਤੀ ਜੀ, ਦੇਖੋ ਸਿੱਧਾ ਕਰਕੇ, ਹੈ ਨਾ, ਬਿਲਕੁਲ, ਤਾਂ ਕਿ ਆਪਣੀ ਜਿਹੜੀ ਲੈਸ ਆ ਉਹ ਦਬ ਜੇ। ਤੇ ਦੇਖੋ ਆਪਣੀ, ਹੈ ਨਾ, ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਆਪਣਾ ਇੰਨਾ ਇੰਨਾ ਕੁ ਡਿਜ਼ਾਈਨ ਪਾਇਆ ਆਪਾਂ ਨੇ, ਬਾਜੂ 'ਤੇ ਵੀ ਪਾਇਆ ਤੇ ਬਾਜੂ 'ਤੇ ਆਪਾਂ ਨੇ ਚਿੱਟੀ ਪੱਟੀ ਨਹੀਂ ਲਾਈ ਹੈਗੀ, ਸਿਰਫ ਆਪਾਂ ਨੇ ਲੈਸਾਂ ਲਾਈਆਂ। ਤੇ ਆਪਾਂ ਪੂਰੇ ਸੂਟ ਦੀ ਵੀਡੀਓ ਵੀ ਦਿਖਾਵਾਂਗੇ। ਤੇ ਦੇਖੋ ਆਪਾਂ ਨੇ, ਹੈ ਨਾ, ਕਿ ਕਿੰਨੀ ਸਾਫੀ ਨਾਲ ਆਪਣਾ ਡਿਜ਼ਾਈਨ ਪੈ ਗਿਆ। ਇਹ ਆਪਣਾ ਘੇਰੇ ਦਾ ਡਿਜ਼ਾਈਨ ਆ ਜੀ। ਤੇ ਵੀਡੀਓ ਜਿਹੜੇ ਨਵੇਂ ਜੁੜਦੇ ਨੇ ਮੇਰੇ ਭੈਣ ਭਾਈ, ਹੈ ਨਾ, ਉਹ ਵੀਡੀਓ ਨੂੰ ਮਤਲਬ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।